ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜੰਗ ਦੇ ਖਿਲਾਫ ਇੱਕ ਜੰਗੀ ਪੱਦਰ ਤੇ ਮੁਹਿੰਮ ਚਲਾਈ ਜਾ ਰਹੀ ਹੈ। ਆ ਜਿਹਦੇ ਵਿੱਚ ਇਸ ਵਕਤ ਅਸੀਂ ਸ਼ਹਿਰ ਦੇ ਜ਼ਿਲ੍ਹੇ ਦੇ ਵਕਫ ਵਕਫਾ ਦੇ ਵਿੱਚ ਅਸੀਂ ਕੋਆਰਡੀਨੇਟਡ ਸਰਚ ਆਪਰੇਸ਼ਨ ਕਰ ਰਹੇ ਹਾਂ। ਆ ਤੇ ਦੋ ਵੱਡੇ ਆਪਾਂ ਇੱਕ ਤਰਖਨ ਤਰਖਨ ਮਾਜਰਾ ਤੇ ਆਪਣਾ ਜਿਹੜੀ ਟੇਹਾ ਬਸਤੀ ਹੈ ਇੱਥੇ ਦੋ ਵੱਡੇ ਲੈਵਲ ਤੇ ਆਪਾਂ ਕਰ ਰਹੇ ਹਾਂ ਤੇ ਹੋਰ ਵੀ ਸ਼ਹਿਰ ਦੇ ਵਕਫ ਵਕਫਾ ਦੇ ਵਿੱਚ ਚੱਲ ਰਹੇ ਨੇ ਸਾਡੇ ਆਪਰੇਸ਼ਨ। ਤੇ ਲੋਕਾਂ ਨਾਲ ਵੀ ਬਹੁਤ ਹੀ ਵਧੀਆ ਸਾਡੂੰ ਸਹਿਯੋਗ ਮਿਲ ਰਿਹਾ ਹੈ ਇਸ ਨੂੰ ਲੈ ਕੇ। ਇੱਕ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਸੀ ਉੱਥੇ ਉਹਨਾਂ ਨੇ ਵੀ ਕਿਹਾ ਜੀ ਆਪਣੇ ਪਿੰਡ ਦੇ ਵਿੱਚ ਉਹ ਮਤਾ ਵੀ ਪਾਸ ਕਰਨਗੇ ਸੰਬੰਧੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਕਿ ਵਿਅਕਤੀ ਨਸ਼ਾ ਵੇਚਦਾ ਜਾਂ ਪੀਂਦਾ ਪਾਇਆ ਜਾਂਦਾ ਉਹਦੇ ਪਰਿਵਾਰ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਆ ਬਿਲਕੁਲ ਵੀ ਸਰਪੰਚਪਾ ਪੰਚਾਇਤ ਵੱਲੋਂ ਕੋਈ ਸਹੂਲਤ ਜਾਂ ਕੋਈ ਸਪੋਰਟ ਨਹੀਂ ਲੂਗਾ ਤੇ ਕੱਲ ਇਹ ਵੀ ਇੱਕ ਡਿਸਾਈਡ ਹੋਇਆ ਹੈ ਕਿ ਜੋ ਵੀ ਆਪਣਾ ਪਰਿਵਾਰ ਨਸ਼ੇ ਦੇ ਵਿੱਚ ਰੁੱੜਦਾ ਪਾਇਆ ਜਾਂਦਾ ਹੈ ਨਸ਼ਾ ਵੇਚਦਾ ਪਾਇਆ ਜਾਂਦਾ ਹੈ ਉਸ ਦੇ ਪਰਿਵਾਰ ਨੂੰ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦੀ ਸਬਸਿਡੀ ਹੈ ਕਿਸੇ ਵੀ ਤਰੀਕੇ ਦੀ ਜਿਹੜੀ ਸੌਉਲੀਅਤ ਹੈ ਉਹ ਨਹੀਂ ਜਿਹੜੀ ਹੈਗੀ ਆ ਦਿੱਤੀ ਜਾਏਗੀ ਹੁਣ ਜਿਹੜੇ ਸਾਡੇ ਆਪਰੇਸ਼ਨ ਚੱਲੇ ਆ ਹੁਣ ਤੱਕ ਅਸੀਂ 9 ਪਰਚੇ ਜਿਹੜੇ ਹੈਗੇ ਆ ਉਹ ਦੇ ਰਹੇ ਨੇ ਤੇ ਟੋਟਲ 10 ਬੰਦੇ ਜਿਹੜੇ ਹੈਗੇ ਆ ਰਾਉਂਡ ਅਪ ਹੋ ਗਏ ਤੇ ਅਸੀਂ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਆ ਇੰਜੈਕਸ਼ਨਸ ਵੀ ਰਿਕਵਰ ਕੀਤੇ ਹੈ ਗਾਂਜਾ ਵੀ ਰਿਕਵਰ ਕੀਤਾ ਹੈ heroin ਵੀ ਰਿਕਵਰ ਕੀਤਾ ਉਹ ਪ੍ਰੈਸ ਨੋਟ ਦੇ ਰਾਹੀਂ ਤੁਹਾਨੂੰ ਐਗਜ਼ੈਕਟ ਡਿਟੇਲਸ ਅਸੀਂ ਤੁਹਾਡੇ মিডিਆ ਦੇ ਸੱਜਣਾਂ ਰਾਹੀਂ ਅਸੀਂ ਲੋਕਾਂ ਤੱਕ ਸਾਂਝਾ ਕਰਦਾਂਗੇ ਤੇ ਇਸ ਤੋਂ ਇਲਾਵਾ ਆਨੇ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜਿਹੜਾ ਹੈਗਾ ਬਹੁਤ ਜਲਦੀ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੇ ਬੰਦਿਆ ਨੇ ਨਸ਼ਾ ਵੇਚ ਕੇ ਚੰਗੀਆਂ ਪ੍ਰਾਪਰਟੀਆਂ ਬਣਾਈਆਂ ਜਾਂ ਜਿਹੜੀ ਹੈਗੀਆਂ ਕੋਈ ਬਹੁਤ ਆਪਣਾ ਕੋਈ ਪ੍ਰਾਪਰਟੀ ਖਰੀਦ ਲਈਆ ਹੋਰ ਇਸ ਤਰ੍ਹਾਂ ਦਾ ਕੁਝ ਵੀ ਕਰ ਲਿਆ ਉਸ ਤੇ ਵੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਨਾਲ ਨਾਲ ਇਹਦੀ ਹੋਏਗੀ ਤੇ ਇਹਦੇ ਵਿੱਚ ਜਿਹੜਾ ਸਿਵਲ ਪ੍ਰਸ਼ਾਸਨ ਹੈ ਤੇ ਜਿਹੜਾ ਕਮੇਟੀ ਹੈਗੀ ਆ ਸਾਡੀ ਮunicipal committee ਉਹਦੇ ਨਾਲ ਮਿਲ ਕੇ ਅਸੀਂ ਜਿਹੜੇ ਹੈਗੇ ਆ ਨਾਲ ਮਿਲ ਕੇ ਅਸੀਂ ਤੇ ਬਹੁਤ ਆਨੇ ਵਾਲੇ ਸਮਾਦੇ ਵਿੱਚ ਹੀ ਇਹਦੇ ਤੇ ਆਪਾਂ ਕਾਰਵਾਈ ਕਰਾਂਗੇ ਤੇ ਸ਼ਕਤੀ ਦੇ ਨਾਲ ਤੇ ਦੇ ਇਮੂ ਆਪਾਂ ਲਗੀਠਾਂਗੇ ਤੇ ਮੇਰੀ ਇਹੀ ਬੇਨਤੀ ਹੈ ਲੋਕਾਂ ਨੂੰ ਕਿ ਤੁਸੀਂ ਸਾਡਾ ਸਹਿਯੋਗ ਦਿਓ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਇਨਫੋਰਮੇਸ਼ਨ ਤੁਹਾਨੂੰ ਜੇ ਕੋਈ ਬੰਦਾ ਵੇਚਦਾ ਉਹਦੇ ਬਾਰੇ ਤੁਹਾਨੂੰ ਮਿਲਦੀ ਆ ਤੁਸੀਂ ਸਾਨੂੰ ਦੱਸੋ ਆਪਣੇ ਸਤੂ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਸਾਨੂੰ ਦੱਸੋ ਤੁਹਾਡੀ ਜਿਹੜੀ ਆ ਆਈਡੈਂਟੀਟੀ ਆ ਉਹ ਗੁਪਤ ਰੱਖੀ ਜਾਊਗੀ ਤੇ ਬੰਦੀ ਕਾਨੂੰਨੀ ਕਰ ਵੀ ਅਸੀਂ ਕਰਾਂਗੇ ਤੇ ਜਿਹੜੇ ਬੰਦੇ ਇਹੋ ਜੇ ਕੰਮਾਂ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਸਾਡੀ ਨਜ਼ਰ ਤੁਹਾਡੇ ਤੇ ਆ ਬਹੁਤ ਜਲਦੀ ਤੁਸੀਂ ਅਸੀਂ ਤੁਹਾਨੂੰ ਫੜ ਲਾਂਗੇ ਪਹਿਲੇ ਵੀ ਅਸੀਂ ਫੜਦੇ ਰਹੇ ਹਾਂ ਲੇਕਿਨ ਉਹ ਬੇਲ ਲੈ ਕੇ ਬਾਹਰ ਆ ਜਾਂਦੇ ਹਨ ਉਹਨਾਂ ਨੂੰ ਮੇਰੀ ਇਹੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਹੱਥਾਂ 'ਚ ਆ ਗਏ ਅਸੀਂ ਬਿਲਕੁਲ ਨਹੀਂ ਬਖਸ਼ਣਾ देयर इज ਕੰਪਲੀਟਲੀ ਜ਼ੀਰੋ ਟੋਲਰੈਂਸ ਪਾਲਿਸੀ ਫਾਰ ਐਨੀ ਪਰਸਨ ਜਿਹੜਾ ਕਿ ਆ ਡਰੱਗ ਟ੍ਰੇਡ ਦੇ ਵਿੱਚ ਇਨਵੋਲਡ ਹੈ ਤੇ ਮੈਨੂੰ ਲੋਕਾਂ ਤੋਂ ਮੇਰਾ ਆਸ਼ਵਾਸਾ ਹੈ ਕਿ ਪਤੇਕਰ ਸਾਹਿਬ ਦੀ ਜਿਹੜੀ ਲੋਕ ਨੇ ਬੜੇ ਪੀਸਫੁਲ ਨੇ ਤੇ ਉਹ ਜ਼ਰੂਰ ਜਿਹੜਾ ਹੈਗਾ ਸਾਡਾ ਸਿਵਲ ਪ੍ਰਸ਼ਾਸਨ ਦਾ ਤੇ ਸਾਡਾ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰਨਗੇ ਤਾਂਕਿ ਅਸੀਂ ਜਿਹੜੀ ਅਸੀਂ ਇਹ ਗੱਲ ਜਿਹੜਾ ਇੱਕ ਅਸੀਂ ਏਮ ਉਸ ਨੂੰ ਅਸੀਂ ਇੱਕ ਸਮੇਂ ਸਿਰ ਤਰੀਕੇ ਨਾਲ ਅਸੀਂ ਮੋਠੀ ਕਰਦੇ ਹਾਂ ਨਸੇ ਦੀ ਨਾਜ਼ਰ ਇੰਡਸਟਰੀਅਲ ਏਰੀਆ ਦੇ ਵਿੱਚ ਲੁੱਟਪਾਟ ਦੀ ਜਿਹੜੀ ਲੇਬਰ ਨਾਲ ਹੁੰਦੀ ਹੈ ਉਹ ਵੀ ਇੱਕ ਵੱਡੀ ਸਮੱਸਿਆ ਉਹਦਾ ਸਮਾਧਾਨ ਦੇਖੋ ਜੀ ਅਸੀਂ ਆਪਣੇ ਜਿਹੜੇ ਐਸਐਚਓ ਸਾਹਿਬਾਨ ਨੇ ਤੇ ਜਿਹੜੇ ਆਪਣੇ ਜੀਓ ਸਾਹਿਬਾਨ ਡੀਐਸਪੀ ਸਾਹਿਬਾਨ ਐਸਪੀ ਸਾਹਿਬ ਨੂੰ ਸਾਰਿਆਂ ਨੂੰ ਅਸੀਂ ਮੇਰੇ ਵੱਲੋਂ ਸਖਤ ਆਦੇਸ਼ ਪਿੱਛੇ ਜੇ ਵੀ ਦੋ ਦਿਨ ਪਹਿਲੇ ਇੱਕ ਸਨੇਚਿੰਗ ਹੋਈ ਸੀ ਨਾਲ ਹੀ ਜਿਹੜੇ ਹੈਗੇ ਆ ਉਹ ਦੋਨੋਂ ਬੰਦੇ ਆਪਣੇ ਸਰੇਂਦ ਸਿੱਤੂ ਸਾਹਿਬ ਨੇ ਫੜ ਲੇ ਸੀ ਕਿ ਤੇ ਬਿਲਕੁਲ ਲੋਕਾਂ ਨੂੰ ਘਬਰਾਣ ਦੀ ਲੋੜ ਨਹੀਂ ਹੈ ਸਾਡੀ ਜਿਹੜੀ ਹੈ ਲੇਬਰ ਆਬਾਦੀ ਨੂੰ ਬਿਲਕੁਲ ਘਬਰਾਣ ਦੀ ਲੋੜ ਨਹੀਂ ਹੈ ਪੁਲਿਸ 24/7 ਅਸੀਂ ਜਿਹੜੇ ਹੈਗੇ ਅਲਰਟ ਨੇ ਐਕਟਿਵ ਨੇ ਸਾਡਾ ਪਹਿਲਾ ਫੋਕਸ ਇਹੀ ਹੈ ਕਿ ਅਸੀਂ ਆਪਣੇ ਏਰੀਆ ਵਿੱਚ ਇਦਾਂ ਦੀ ਵਾਰਦਾਤ ਹੋਣੀ ਨਾ ਦੀਏ ਪ੍ਰੀਵੈਂਟਿਵ ਵਾਲੇ ਪਾਸੇ ਚਲੀਏ ਉਹਦੇ ਜਿਵੇਂ ਅਸੀਂ ਪਲਾਨ ਕੀਤੇ ਹੈ ਕਿ ਜਿਹੜਾ ਮੇਨ ਜੀਟੀ ਰੋਡ ਹੈ ਔਰ ਜਿਹੜੇ ਸੈਂਸਿਟਿਵ ਏਰੀਆਸ ਨੇ ਜਿੱਦੇ ਜਿੱਦਾਂ ਦੀ ਵਾਰਦਾਤ ਹੁੰਦੀ ਹੈ ਉੱਥੇ ਅਸੀਂ ਆਪਣੀ ਨਗਰ ਕਾਉਂਸਲ ਦੇ ਨਾਲ ਮਿਲ ਕੇ ਜਿਹੜੀ ਕਮੇਟੀ ਦੇ ਨਾਲ ਮਿਲ ਕੇ ਅਸੀਂ ਉੱਤੇ ਕੈਮਰੇ ਲਾੜ ਦਾ ਜਿਹੜਾ ਹੈਗਾ ਇੱਕ ਬਣਾ ਰਹੇ ਨੇ ਪਰ ਉੱਥੇ ਅਸੀਂ ਕੈਮਰੇ ਲਾਣਗੇ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਪੁਲਿਸ ਨੂੰ ਮੇਰੀ ਸਖਤ ਹਦਾਇਤ ਕਿ ਆਪਣਾ ਕੋਈ ਵੀ ਸਨੇਚਰ ਹੈ ਬਿਲਕੁਲ ਬਿਲਕੁਲ ਜ਼ੀਰੋ ਟੋਲਰੈਂਸ ਹੈ ਬਿਲਕੁਲ ਬਖਸ਼ਣ ਦੀ ਲੋੜ ਨਹੀਂ ਹੈਗੇ ਉਹਨੂੰ ਨਾਲ ਦੇ ਨਾਲ ਫੜ ਕੇ ਉਹਨੂੰ ਹਵਾਲਾ ਚ ਦੇ ਤੇ ਅਸੀਂ ਲੋਕਾਂ ਨੂੰ ਬਿਲਕੁਲ ਘਬਰਾਨ ਦੀ ਲੋੜ ਨਹੀਂ ਹੈ ਰੱਬ ਨਾ ਕਰੇ ਤੁਹਾਡੇ ਨਾਲ ਵਾਰਦਾਤ ਨਹੀਂ ਅਸੀਂ ਹੋਂਦ ਦੇਂਦੇ ਅਸੀਂ ਲੱਗੇ ਹੋਏ ਆਂ ਤੇ ਬਟ ਫਿਰ ਵੀ ਜੇਕਰ ਹੁੰਦੀ ਹੈ ਤੇ ਸਾਡੀ ਟੀਮਾਂ ਸਾਡੇ ਅਫਸਰ 24/7 ਇਸ ਕੰਮ ਚ ਲੱਗੇ ਹੋਏ ਆ ਤੁਸੀਂ ਕਦੇ ਵੀ ਸਾਨੂੰ ਦੱਸੋ ਅਸੀਂ ਹਾਜ਼ਰ ਜਿਹੜੇ ਇਲਾਕੇ ਚ ਨਸ਼ਾ ਕਿਰਿਆ ਜਿਹਨੇ ਵੱਡੇ ਪੱਧਰ ਤੇ ਜਿਹੜਾ ਦੋ ਇਲਾਕੇ ਦੋਬੰਦੀਗੜ੍ਹ ਚ ਨੇ ਇਹਨੂੰ ਰੋਕਣ ਲਈ ਸਰ ਕਿਵੇਂ ਕਰੋਗੇ ਹੁਣ ਕਿਉਂਕਿ ਹੁਣ ਇੱਕ ਸਰਚ ਆਪਰੇਸ਼ਨ ਚ ਚੱਲਿਆ ਗਿਆ ਉਸ ਤੋਂ ਬਾਅਦ ਫੇਰ ਉਹ ਸ਼ੁਰੂ ਹੋ ਜਾਂਦਾ ਕੰਮ ਉਸਨੂੰ ਰੋਕਣ ਲਈ ਕੀ ਕਾਰਵਾਈ ਕੀਤੀ ਜਿਹੜੇ ਦੇਖੋ ਜੀ ਇਹ ਕੋਈ ਇਹ ਕੋਈ ਵਨ ਡੇ ਐਕਸਰਸਾਈਜ਼ ਨਹੀਂ ਹੈਗੀ ਇਹ ਲੌਂਗ ਟਾਈਮ ਚੱਲਣਾ ਹੈ ਕੰਮ ਤੇ ਅਸੀਂ ਇਹਦੇ ਵਿੱਚ ਕਈ ਪਹਿਲੂ ਨੇ ਇੱਕ ਤੋਂ ਸਭ ਤੋਂ ਪਹਿਲਾਂ ਦੇਖੋ ਸਭ ਤੋਂ ਪਹਿਲਾਂ ਦੋਨੋਂ ਹੀ ਜਿਹੜੇ ਹੁੰਦੇ ਆ ਸਪਲਾਈ ਸਾਈਡ ਤੇ ਡਿਮਾਂਡ ਸਾਈਡ ਦੋਨੋਂ ਪਾਸੇ ਅਸੀਂ ਇਸ ਤੇ ਕੰਮ ਕਰਾਂਗੇ ਸਪਲਾਈ ਸਾਈਡ ਦੇ ਵਿੱਚ ਜਿਹੜੇ ਬੰਦੇ ਨੂੰ ਵੇਚਦੇ ਆ ਉਹਨਾਂ ਤੇ ਪਾਵੇ ਉਹ ਬਿਗ ਫਿਸ਼ਿਜ਼ ਹੋਣ ਵੱਡੇ ਸਮਗਲਰਸ ਹੋਣ ਜਾਂ ਛੋਟੇ ਪੈਡਲਰਸ ਹੋਣ ਉਹਨਾਂ ਨੂੰ ਅਸੀਂ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਜਿਹੜੇ ਉਹ ਜਿਹੜੇ ਬੰਦੇ ਇਹਨੂੰ ਪੀਂਦੇ ਆ ਉਹਨਾਂ ਨੂੰ ਬਿਕੋਜ਼ ਉਹ ਬੇਸਿਕਲੀ ਅਕਿਊਜ਼ ਨਹੀਂ ਹੈਗੇ ਆ ਉਹ ਤਾਂ ਇਹਦੇ ਵਿਕਟਿਮਸ ਨੇ ਉਨਾਂ ਨੂੰ ਅਸੀਂ ਜਿਹੜੇ ਡੀਸੀ ਮਹਿਕਮੇ ਦੇ ਸਿਵਲ ਮਹਿਕਮੇ ਦੇ ਨਾਲ ਡੀਸੀ ਮੈਡਮ ਨਾਲ ਸਾਡੀ ਗੱਲ ਚੱਲ ਰਹੀ ਕਿ ਕਿਸ ਤਰੀਕੇ ਨਾਲ ਜਿਹੜੇ ਆਪਣੇ ਸਾਰੇ ਡੀ ਐਡਿਕਸ਼ਨ ਸੈਂਟਰਸ ਨੇ ਰੀਹੈਬਿਲਿਟੇਸ਼ਨ ਸੈਂਟਰਸ ਨੇ ਬਿਕੋਜ਼ ਜਿਹੜੇ ਐਡਿਕਸ਼ਨ ਹੈ ਅਸੀਂ ਇਹਨਾਂ ਨੂੰ ਸਕਿੱਲ ਟ੍ਰੇਨਿੰਗ ਵੀ ਦੇਣੀ ਹੈ ਇਹਨਾਂ ਨੂੰ ਵਾਪਸ ਸੋਸਾਇਟੀ ਦੇ ਵਿੱਚ ਕੋਈ ਨਾ ਕੋਈ ਕਾਹ ਰੋਜ਼ਗਾਰ ਵੀ ਦੇਣਾ ਹੈ ਕੋਈ ਨਾ ਕੋਈ ਕੰਮਕਾਜ ਵੀ ਕਰਾਣਾ ਹੈ ਤੇ ਜਿਹੜਾ ਡੀ ਐਡਿਕਸ਼ਨ ਦੇ ਵਿੱਚ ਇਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਉੱਤੇ ਭੇਜ ਕੇ ਇਹਨਾਂ ਦਾ ਇਲਾਜ ਵੀ ਕਰਾਣਾ ਹੈ ਅਸੀਂ ਇਦੇ ਨਾਲ ਨਾਲ ਅਸੀਂ ਆਨੇ ਵਾਲੇ ਟਾਈਮ ਦੇ ਵਿੱਚ ਇੱਥੇ ਗੇਮਸ ਇੱਕ ਵੱਡੇ ਪੱਧਰ ਤੇ ਅਸੀਂ ਗੇਮਸ ਪੂਰੇ ਜ਼ਿਲ੍ਹੇ ਲੈਵਲ ਤੇ ਅਸੀਂ ਆਰਗੇਨਾਈਜ਼ ਕਰਾ ਰਹੇ ਨੇ ਤੇ ਆਪਾਂ ਪਿੰਡਾਂ ਤੋਂ ਸ਼ੁਰੂ ਕਰਕੇ ਤੇ ਫਿਰ ਉਹਨੂੰ ਫਾਈਨਲ ਡਿਸਟ੍ਰਿਕਟ ਲੈਵਲ ਤੱਕ ਲੈ ਕੇ ਜਾਣਗੇ ਉਹਦੇ ਵਿੱਚ ਮੇਰੀ ਸਾਰੀ ਜਿਹੜੇ ਆਪਣੇ ਪਿੰਡ ਵਾਲੇ ਹੈਗੇ ਆ ਸਾਰੀ ਆਪਣੇ ਜਿਹੜੇ ਵਸਨੀਕ ਨੇ ਤੇ ਮੇਰੀ ਮੀਡੀਆ ਦੇ ਸੱਜਣਾ ਰਾਏ ਮੀਡੀਆ ਨੂੰ ਵੀ ਮੇਰੀ ਅਪੀਲ ਹੈ ਤੁਸੀਂ ਵੱਧ ਤੋਂ ਵੱਧ ਜਿਹੜਾ ਸਾਡਾ ਸਨੇਹਾ ਹੈ ਤੁਸੀਂ ਪਿੰਡਾਂ ਤੱਕ ਲੈ ਕੇ ਜਾਓ ਤਾਂ ਕਿ ਅਸੀਂ ਚਾਹਨੀ ਹੈ ਕਿ ਸਾਡੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆ ਜਿਹੜੇ ਗੇਮ ਕਰਾਣੇ ਨੇ ਇਹ ਚ ਵੱਧ ਚੜ ਕੇ ਪਾਰਟਿਸਪੇਸ਼ਨ ਹੋ ਤੇ ਪਰਟੀਕੂਲਰ ਮੇਲ ਪਾਰਟਿਸਪੇਸ਼ਨ ਵੀ ਹੋ ਤਾਂ ਮੇਰੀ ਮੇਰੀ ਰਿਕਵੈਸਟ ਹੈ ਕਿ ਫੀਮੇਲ ਪਾਰਟਿਸਪੇਸ਼ਨ ਵੀ ਵੱਧ ਚੜ ਕੇ ਹੋ ਤਾਂ ਕਿ ਇੱਕ ਚੰਗਾ ਸਨੇਹਾ ਆਪਾਂ ਲਾਈਏ ਆਪਣੇ ਸੂਬੇ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਕਿ ਅਸੀਂ ਆ ਡਰੱਗ ਨੂੰ ਲੈ ਕੇ ਬਿਲਕੁਲ ਅਸੀਂ ਸੀਰੀਅਸ ਆ ਤੇ ਕਿਸੇ ਵੀ ਤਰੀਕੇ ਦੀ ਡਰੱਗ ਸਪਲਾਈ ਅਸੀਂ ਆਪਣੇ ਏਰੀਆ ਦੇ ਵਿੱਚ ਤੇ ਆਪਣੇ ਸੂਬੇ ਦੇ ਵਿੱਚ ਨਹੀਂ ਹੋਣੀ ਚਾਹੀ ਨਛਤਸ ਦੇ ਡੈਮੋਲੇਸ਼ਨ ਦੀ ਕਾਰਵਾਈ ਕੀਤੀ ਕੀ ਅਜੇ ਕੋਈ ਅਸੀਂ ਜਿਹੜੀ ਹੈਗੇ ਆ ਡੀਸੀ ਮਾਹਮੇ ਦੇ ਨਾਲ ਸਾਡੀ ਲਗਾਤਾਰ ਬੜੀ ਐਕਟਿਵਿਟੀ ਗੱਲ ਚੱਲ ਰਹੀ ਹੈ ਅਸੀਂ ਕੁਝ ਪ੍ਰਾਪਰਟੀ ਆ ਆਈਡੈਂਟੀਫਾਈ ਕਰ ਲਿਆ ਨੇ ਤੇ ਬੜੀ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਮੈਕਮੇ ਦੇ ਨਾਲ ਅਸੀਂ ਉਹ ਕਾਰਵਾਈ ਕਰਾਂਗੇ ਉਹ ਜਦ ਵੀ ਹੋਏਗੀ ਤੁਹਾਨੂੰ ਅਸੀਂ ਸੂਚਨਾ ਲਾ ਲਾਂਗੇ ਤੇ ਵਕਰੇ ਤੌਰ ਤੇ ਆਪਾਂ ਤੁਹਾਡੇ ਨਾਲ ਉਹ ਸਾਰੀ ਗੱਲ ਆਪਾਂ ਸਾਂਝਾ ਕਰਾਂਗੇ ਇਲੈਗਲ ਇਮੀਗ੍ਰੇਸ਼ਨ ਦੇ ਖਿਲਾਫ ਇੱਕ ਮਹੀਨ ਚਲਾਈ ਹੈ ਪੰਜਾਬ ਸਰਕਾਰ ਨੇ ਉਹ ਵੀ ਚੱਲ ਰਹੀ ਹੈ ਜੀ ਉਹ ਇਮੀਗ੍ਰੇਸ਼ਨ ਦੇ ਖਿਲਾਫ ਜਿਹੜੀ ਇਲੈਗਲ ਜਿਹੜੇ ਏਜੈਂਟਸ ਇਲੈਗਲੀ ਲੋਕਾਂ ਨੂੰ ਪਾਰ ਭੇਜਦੇ ਨੇ ਜਾਂ ਲੋਕਾਂ ਨਾਲ ਠੱਗੀ ਮਾਰਦੇ ਨੇ ਉਹ ਪੈਰਲਲ ਹੀ ਸਾਡੀ ਜਿਹੜੀ ਹੈਗੀ ਆ ਉਹਦੇ ਤੇ ਕੰਮ ਚੱਲ ਰਿਹਾ ਹੈ ਤੇ ਸਾਡੇ ਅਫਸਰ ਲੱਗੇ ਹੋਏ ਨੇ ਤੇ ਉਹ ਅਸੀਂ ਕਾਫੀ ਪਰਚੇ ਵੀ ਪਿੱਛੇ 35 ਪਰਚੇ ਜਿਲੇ ਦੇ ਵਿੱਚ ਦਰਜ ਹੋ ਚੁੱਕੇ ਨੇ ਤੇ ਦੋ ਜਿਹੜੇ ਸਾਡੇ ਆਪਣੇ ਜਿਲੇ ਦੇ ਸੀਗੇ ਵਸਨੀਕ ਉਹ ਯੂ ਐਸ ਏ ਤੋਂ ਹੁਣ ਰਿਪੋਰਟੋ ਕੇ ਆਏ ਉਹਨਾਂ ਨੂੰ ਵੀ ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਹੈ ਉਹਨਾਂ ਦੀ ਵੀ ਜਿਹੜੀ ਹੈਗੀ ਦੁੱਖ ਤਕਲੀਫ ਅਸੀਂ ਸੁਣ ਰਹੇ ਨੇ ਤੇ ਉਸ ਤੇ ਪੈਰਲੈਲੀ ਜਿਹੜੀ ਹੈਗੀ ਸਾਰੀ ਕਾਰਵਾਈ ਚੱਲ ਰਹੀ ਹੈ ਜੀ ਠੀਕ ਹੈ ਥੈਂਕ ਯੂ